ਇਹਨੂੰ ਕਿਸ ਤਰੀਕੇ ਨਾਲ ਮੈਨੇਜ ਕਰਨਾ ਚਾਹੀਦਾ। ਕੱਲ੍ਹ ਤੇ ਹਾਲਾਤ ਹੀ ਹੱਦੋਂ ਬਾਹਰੇ ਹੋ ਗਏ। ਇੱਕ ਘਟਨਾ ਤੁਹਾਡੇ ਸਾਹਮਣੇ ਆਈ ਹੈ ਤੇ ਕੱਲ੍ਹ ਸਾਡੇ ਨਾਲ ਦੋ ਘਟਨਾਵਾਂ ਵਾਪਰੀਆਂ ਨੇ, ਦੂਜੀ ਘਟਨਾ ਸਾਹਮਣੇ ਨਹੀਂ ਆਈ, ਜਿੱਥੇ ਸਾਨੂੰ ਡਾਂਗ ਦੇ ਸਿਰ ਤੇ ਟਰੱਕ ਪਿੰਡਾਂ ਦੇ ਵਿੱਚੋਂ ਕੱਢ ਕੇ ਲਿਆਉਣਾ ਪਿਆ। ਟਰੱਕ ਜਾ ਰਿਹਾ ਸੀ, ਸਮਾਨ ਦਾ ਲੱਦਿਆ, ਤੁਰੇ ਜਾਂਦੇ ਟਰੱਕ ਦੇ ਮਗਰ ਬੰਦੇ ਲੰਮਕ ਕੇ ਚੜ੍ਹ ਕੇ ਤੇ ਵਿੱਚੋਂ ਸਮਾਨ ਲਾਹੁਣ ਡੇ, ਤੇ ਮਗਰੋਂ ਟਰਾਲੀ ਆਈ ਸੱਜਣਾ ਮਿੱਤਰਾਂ ਦੀ ਤੇ ਡਾਂਗ ਦੇ ਸਿਰ ਤੇ ਟਰੱਕ ਕੱਢ ਕੇ ਸਾਨੂੰ ਲਿਆਉਣਾ ਪਿਆ। ਇਹੋ ਜਿਹੀਆਂ ਉਹ ਤੁਸੀਂ ਯਾਰ ਸੋਚ ਕੇ ਵੇਖੋ, ਜਦੋਂ ਸਿੱਖ ਗੁਰੂ ਰਾਮਦਾਸ ਦੀ ਸਹੁੰ ਖਾ ਕੇ ਸੇਵਾ ਛੱਡਣ ਤੱਕ ਚੱਲ ਜਾਣ ਤੇ ਪਿੰਡਾਂ ਦੇ ਹਾਲਾਤ ਕੀ ਹੋਣ, ਕਿੰਨੀ ਦੁਖੀ ਜੋ ਇਹ ਗੱਲ ਕੀਤੀ ਹੋਊਗੀ, ਕਿੰਨੇ ਅੰਦਰੋਂ ਹਿਰਦੇ ਵਲੂੰਧਰੇ ਹੋਣਗੇ। ਪਰ ਉਹਦੇ ਬਾਵਜੂਦ ਵੀ ਮੈਂ ਕਦੀ ਕਿਸੇ ਗੱਲ ਤੇ ਅੜਿਆ ਨਹੀਂ। ਜ਼ਿੰਦਗੀ 'ਚ ਅੜਿਆ ਤਾਂ ਸਿਰਫ ਪੰਜਾਬ ਦੀ ਆਜ਼ਾਦੀ ਤੇ, ਪੰਥ ਦੀ ਆਜ਼ਾਦੀ ਤੇ। ਤੇ ਜਿਹੜੀ ਕੱਲ੍ਹ ਘਟਨਾ ਵਾਪਰੀ ਸਾਰੀ ਤੇ ਜਿਹੜੇ ਉਹ 'ਚ ਸ਼ਬਦ ਵਰਤੇ ਗਏ ਨੇ, ਉਹਦੇ ਲਈ ਮੈਂ ਰਾਤੀ ਵੀ ਮਾਫੀ ਮੰਗੀ ਸੀ, ਅੱਜ ਵੀ ਫੇਰ ਸਾਰੀ ਸੰਗਤ ਤੋਂ ਮਾਫੀ ਮੰਗ ਲੈਂਦਾ ਕਿ ਉਹਦੇ 'ਚ ਨਾ ਜਿਹੜੇ ਸ਼ਬਦ ਹੁੰਦੇ ਨੇ ਨਾ, ਤੁਸੀਂ ਇੱਕ ਗੱਲ ਸਾਡੀ ਜਦੋਂ ਵਾਹ ਪੈਂਦਾ ਆ ਨਾ, ਇੱਕ ਐਸਐਸਪੀ ਨਾਲ ਰਾਹ ਵਾਹ ਪਵੇ ਨਾ, ਅਸੀਂ ਸਾਰੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਪ੍ਰਸ਼ਾਸਨ ਇੱਦਾਂ ਦਾ। ਸਾਡੇ ਇਸ ਪਿੰਡਾਂ ਦੇ ਵਿੱਚ ਜਿਹੜੇ ਵਾਹ ਪਏ ਨੇ ਨਾ, ਉਹਦੇ ਕਾਰਨ ਸਾਰਾ ਅਜਨਾਲਾ ਨਾਂ ਹੇਠ ਆਇਆ ਹੈ। ਸੋ ਇਹਨੂੰ ਇਹ ਨਾ ਲਾਓ ਵੀ ਪਤਾ ਨਹੀਂ ਅਸੀਂ ਅਜਨਾਲੇ ਵਾਲਿਆਂ ਨੂੰ ਕੀ ਕਹਿ ਤਾ। ਤੁਹਾਨੂੰ ਤੁਸੀਂ ਵੀ ਸੈਲਫ ਅੰਡਰਸਟੂਡ ਹੋ ਵੀ ਅਸਲ 'ਚ ਇਹ ਗੱਲ ਕਈ ਗੱਲਾਂ ਨੂੰ ਗਈ। ਸੋ ਇਹ ਗੱਲ ਨੂੰ ਸਮਝੋ, ਸਾਰਿਆਂ ਨੂੰ ਨਹੀਂ ਕਿਹਾ ਗਿਆ। ਸੋ ਇਹਨੂੰ ਉਹ ਰੰਗਤ ਨਾ ਦਿਓ।
Learn on the go, featuring A I terms plus clear prompts. Bonus, grab The Algorithm of Power by Eric Kahn on Amazon. Visit A I Literacy.
ਕਹਿ ਕੇ ਕਿ ਵੀ ਅਸੀਂ ਚੜ੍ਹਦੀ ਕਲਾ ਵਾਲੇ ਆ ਤੇ ਦੋ ਮਿੰਟ ਬਾਅਦ ਆ ਗਏ ਸੀ ਵੀ ਸਾਡੇ ਪਿੰਡ ਦਾ ਬੰਦਾ ਫਸਿਆ ਕੱਢ ਦੋ, ਤੇ ਅਸੀਂ ਕਿਹਾ ਵੀ ਤੁਸੀਂ ਆਪ ਕੱਢ ਲਓ, ਤੁਸੀਂ ਵੀ ਤੇ ਸਾਡੇ ਕੋਲ ਆਏ ਹੋ, ਤੁਸੀਂ ਵੀ ਕੱਢ ਸਕਦੇ। ਸੋ ਮਾਝੇ ਦੀ ਜਿਹੜੀ ਅਸਲੀ ਤਸਵੀਰ ਸੀ, ਸਾਨੂੰ ਉਹਦਾ ਗਿਲਾ ਸੀ ਵੀ ਯਾਰ ਇਹ ਠੀਕ ਨਹੀਂ, ਗੁਰੂਆਂ ਦੀ ਧਰਤੀ। ਸੋ ਉਹਦੇ ਲਈ ਫੇਰ ਵੀ ਜੇ ਕਿਸੇ ਨੂੰ ਅਜੇ ਵੀ ਗਿਲਾ ਹੈ ਮੇਰੇ ਤੇ, ਤੇ ਮੈਂ ਫੇਰ ਸਾਰੀ ਸੰਗਤ ਦੇ ਕੋਲੋਂ ਉਹਨਾਂ ਸ਼ਬਦਾਂ ਦੀ ਮਾਫੀ ਮੰਗਦਾ, ਕਿਉਂਕਿ ਮੈਨੂੰ ਪਤਾ ਹੈ ਇਹ ਸ਼ਬਦ ਨਹੀਂ ਸੀ ਹੋਣੇ ਚਾਹੀਦੇ, ਪਰ ਜਿਸ ਤਰ੍ਹਾਂ ਦੇ ਸਾਡੇ ਹਾਲਾਤ ਬਣ ਗਏ ਸੀ ਉਹ ਨਿਕਲ ਗਏ ਮੂੰਹ 'ਚੋਂ। ਸੋ ਗੁਰੂ ਮਹਾਰਾਜ ਜਾਣਦੇ ਆ ਕਿ ਮੈਂ ਕਿਹਨਾਂ ਨੂੰ ਕਿਹਾ ਸੀ ਤੇ ਕਿਹਨਾਂ ਨੂੰ ਨਹੀਂ ਕਿਹਾ, ਕਿਹੜੇ ਕਿਹੜੇ ਉਹ 'ਚ ਆਉਂਦੇ ਨੇ ਤੇ ਕਿਹੜੇ ਕਿਹੜੇ ਉਹ 'ਚ ਨਹੀਂ ਆਉਂਦੇ। ਖੈਰ ਉਸ ਗੱਲ ਦੀ ਮੈਂ ਉੱਥੇ ਅੱਜ ਸਮਾਪਤੀ ਕਰਦਾ। ਜਿਹੜੇ ਸੁਝਾਵਾਂ ਦੀ ਗੱਲ ਹੈ ਵੀ ਕਿਸ ਤਰੀਕੇ ਨਾਲ ਕੰਮ ਹੋਣਾ ਚਾਹੀਦਾ, ਹਰ ਇੱਕ ਦਾ ਸੁਝਾਅ ਸਾਂਝਾ ਆ ਵੀ ਤਰਤੀਬ ਘੱਟੋ ਘੱਟ ਬਣ ਜਾਣੀ ਚਾਹੀਦੀ, ਤੇ ਇਹ ਤਰਤੀਬ ਸਾਡੀ ਪਹਿਚਾਣ ਤੋਂ ਉੱਪਰ ਉੱਠ ਕੇ ਬਣਨੀ ਚਾਹੀਦੀ। ਇਹ ਤਰਤੀਬ ਇੱਦਾਂ ਨਹੀਂ ਬਣਨੀ ਚਾਹੀਦੀ ਵੀ Dal Khalsa ਦੀ ਆਹ ਤਰਤੀਬ, ਫਲਾਨੇ ਦੀ ਆਹ ਤਰਤੀਬ, ਇਹਦੀ ਆਹ ਤਰਤੀਬ। ਸਾਨੂੰ ਸਾਰਿਆਂ ਨੂੰ ਪੂਰੇ ਸਿਸਟਮ ਨੂੰ ਵਿੱਚ ਲੈਣਾ ਪੈਣਾ। ਇਹ ਕੋਈ ਇਕੱਲੀ ਸਾਡੀ ਇੱਕ ਕੌਮ ਦੀ ਲੜਾਈ ਨਹੀਂ ਗੀ, ਪੰਜਾਬ ਤੇ ਸਾਡੇ ਦੇ ਉੱਤੇ ਪੂਰੇ ਤੇ ਬਿਪਤਾ ਪਈ ਤੇ ਇਸ ਸਿਸਟਮ ਦੀ ਜ਼ਿੰਮੇਵਾਰੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਗੱਲ ਹੋਈ, ਇਸ ਕਰਕੇ ਅਸੀਂ ਸਿਸਟਮ ਬਾਹਰ ਨਹੀਂ ਜਾਣ ਦੇਣਾ। ਕੱਲ੍ਹ ਵੀ ਮੈਨੂੰ ਇਸ ਗੱਲ ਦਾ ਦੁੱਖ ਆ ਵੀ ਕਮਿਟ ਕਰਕੇ ਵੀ ਪ੍ਰਸ਼ਾਸਨ ਅੱਜ ਨਹੀਂ ਪਹੁੰਚਿਆ। ਕੱਲ੍ਹ ਉਹਨਾਂ ਕਿਹਾ ਕਿ ਸਾਡਾ ਨੁਮਾਇੰਦਾ ਆਏਗਾ। ਜੇ ਤੁਸੀਂ ਐਡਮਿਨਿਸਟ੍ਰੇਟਰ ਹੋ, ਐਡਮਿਨਿਸਟ੍ਰੇਟਰ ਦਾ ਕੰਮ ਹੁੰਦਾ ਮੀਟਿੰਗਾਂ ਅਰੇਂਜ ਕਰਨੀਆਂ, ਸਾਡੀਆਂ ਜਥੇਬੰਦੀਆਂ ਦਾ ਇਹ ਕੰਮ ਨਹੀਂਗਾ। ਪਰ ਖਾਲਸਾ ਸਾਰਾ ਕੁਝ ਆ, ਸਰਬ ਕਲਾ ਸੰਪੰਨ ਆ, ਅਸੀਂ ਵੀ ਇਸ ਕਰਕੇ ਇਸ ਰਾਹ ਦੇ ਉੱਤੇ ਸਾਨੂੰ ਤੁਰਨਾ ਪਿਆ ਨਾਲ ਦੀ ਨਾਲ। ਪਰ ਇਹ ਕੰਮ ਪ੍ਰਸ਼ਾਸਨ ਦਾ ਹੈ, ਇਹ ਕੰਮ ਡੀਸੀ ਮੈਡਮ ਦਾ ਸੀ, ਇਹ ਕੰਮ ਉਹਨਾਂ ਦੇ ਸਾਰੇ ਅਮਲੇ ਫੈਲੇ ਦਾ ਸੀ ਵੀ ਉਹ ਡਾਟਾ ਲੈ ਕੇ ਸੰਗਤ ਦੇ ਵਿੱਚ ਬਹਿੰਦੇ। ਕੱਲ ਜਦੋਂ ਅਸੀਂ ਗੱਲ ਕਹੀ ਤੇ ਸਾਨੂੰ ਪ੍ਰਸ਼ਾਸਨ ਦੇ ਇੱਕ ਜ਼ਿੰਮੇਵਾਰ ਨੁਮਾਇੰਦੇ ਨੇ ਇਹ ਗੱਲ ਕਹੀ ਵੀ ਸਾਡੇ ਕੋਲ ਤੇ ਜੀ ਸੰਸਥਾਵਾਂ ਦੇ ਕੰਟੈਕਟ ਹੀ ਹੈ ਨਹੀਂ। ਤੁਹਾਡੇ ਕੋਲ ਪੂਰੇ ਪਿੰਡ ਦੇ ਕੱਲੇ ਕੱਲੇ ਦੇ ਕੰਟੈਕਟਸ ਨੇ, ਕਿਹੜਾ ਬੰਦਾ ਕਿਹਦੇ ਨਾਲ ਕੀ ਗੱਲ ਕਰਦਾ ਤੁਹਾਡੇ ਕੋਲ ਉਹਦੇ ਕੰਟੈਕਟਸ ਨੇ, ਤੇ ਹੱਦ ਹੋ ਗਈ, ਤੁਹਾਡੇ ਕੋਲ ਜ਼ਿੰਮੇਵਾਰ ਸੰਸਥਾਵਾਂ ਦੇ ਕੰਟੈਕਟਸ ਹੀ ਨਹੀਂ। ਇਹ ਖੈਰ ਮੈਨੂੰ ਫਿਰ ਵੀ ਮੈਂ ਕਹਿ ਰਿਹਾ ਉਹਨਾਂ ਦੇ ਉੱਦਾਂ ਦਾ ਕੋਈ ਗਿਲਾ ਨਹੀਂ, ਅਜੇ ਵੀ ਅਸੀਂ ਉਹਨਾਂ ਕੋਲ ਜਾਵਾਂਗੇ। ਇਹ ਜਾਵਾਂਗੇ ਇਸ ਕਰਕੇ ਨਹੀਂ ਵੀ ਅਸੀਂ ਈਨ ਮੰਨ ਲਈ ਆ, ਉਹਨਾਂ ਦਾ ਹੱਕ ਬਣਦਾ ਹੀ ਆ ਇਸ ਮੁਸੀਬਤ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਖੜਨਾ। ਡਾਟਾ ਉਹਨਾਂ ਦੇ ਕੋਲ ਆ, ਜਿਵੇਂ ਗੁਰਪ੍ਰੀਤ ਭਾਈ ਨੇ ਸੁਝਾਅ ਦਿੱਤੇ ਸਾਰੇ ਵੀ ਡਾਟਾ ਉਹਨਾਂ ਦੇ ਕੋਲ। ਅਸੀਂ ਜੋ ਯਾਰ ਘਰ ਘਰ ਜਾ ਕੇ ਲਿਸਟਾਂ ਬਣਾਉਣੀਆਂ ਨੇ, ਤੁਹਾਡੇ ਕੋਲ ਬਣੀਆਂ ਪਈਆਂ ਨੇ, ਤੁਸੀਂ ਤਨਖਾਹਾਂ ਲਈਆਂ ਨੇ ਲਿਸਟਾਂ ਬਣਾਉਣ ਦੇ ਲਈ, ਤੇ ਤਨਖਾਹਾਂ ਇਹਨਾਂ ਲੋਕਾਂ ਨੇ ਦਿੱਤੀਆਂ ਨੇ, ਅਸੀਂ ਦਿੱਤੀਆਂ ਨੇ, ਸਾਡੇ ਟੈਕਸ ਚੋਂ ਗਈਆਂ ਨੇ, ਤੇ ਉਹ ਕੰਮ ਹੋਇਆ ਪਿਆ ਵਾ। ਉਹ ਲਿਸਟਾਂ ਲੈ ਕੇ ਸਗੋਂ ਤੁਸੀਂ ਟੇਬਲ ਤੇ ਬਹੋ, ਅਮਲਾ ਫੈਲਾ ਲੈ ਕੇ ਉੱਥੇ ਆਵੇ। ਜੇ ਉਹ ਨਹੀਂ ਆਏ ਤੇ ਅੱਜ ਅਸੀਂ ਕੋਈ ਕਮੇਟੀ ਫਾਈਨਲ ਨਾ ਕਰੀਏ। ਅੱਜ ਸਿਰਫ ਕਮੇਟੀ ਉਹ ਬਣਾ ਲਓ ਚੰਦ ਨੁਮਾਇੰਦਿਆਂ ਦੀ, ਚਾਹੇ ਤਿੰਨ ਲੈ ਲਓ, ਭਾਵੇਂ ਦੋ ਲੈ ਲਓ ਤੇ ਭਾਵੇਂ ਪੰਜ ਲੈ ਲਓ। ਜਿਹੜੀਆਂ ਸੰਸਥਾਵਾਂ ਰਹਿ ਗਈਆਂ ਨੇ, ਅਜੇ ਕਈ ਰਹਿ ਗਈਆਂ ਨੇ ਜਿਹੜੀਆਂ ਅਹਿਮ ਰੋਲ ਅਦਾ ਕਰਦੀਆਂ ਪਈਆਂ ਨੇ, ਹੋ ਸਕਦਾ ਉਹਨਾਂ ਤੱਕ ਸੁਨੇਹਾ ਨਾ ਪਹੁੰਚਿਆ ਹੋਵੇ। ਕੱਲ ਅਸੀਂ ਕਈਆਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਲੱਗ ਹੀ ਨਹੀਂ ਰਹੇ ਕਿਉਂਕਿ ਰੇਂਜ ਟੁੱਟੀ ਪਈ ਆ, ਜ਼ਿੰਮੇਵਾਰ ਬੰਦੇ ਅੱਗੇ ਫਸੇ ਪਏ ਨੇ। ਪਰ ਉਹ ਸ਼ਾਮ ਨੂੰ ਕਿਤੇ ਤੇ ਆਉਂਦੇ ਹੀ ਹੋਣਗੇ, ਕਿਤੇ ਤੇ ਆਰਾਮ ਕਰਦੇ ਹੋਣਗੇ, ਕਿਤੇ ਤੇ ਕੋਈ ਬਹਿੰਦੇ ਹੋਣਗੇ। ਜੇ ਉਹਨਾਂ ਤੱਕ ਨਹੀਂ ਵੀ ਅਜੇ ਸੁਨੇਹਾ ਪਹੁੰਚਿਆ ਤੇ ਅਸੀਂ ਇੱਕ ਕਮੇਟੀ ਬਣਾ ਲਈਏ ਜਿਹੜੀ ਇਸ ਰਾਏ ਨੂੰ ਲੈ ਕੇ ਉਹਨਾਂ ਤੱਕ ਜਾਵੇ ਕਿ ਭਾਈ ਐਦਾਂ ਅਸੀਂ ਮੈਨੇਜ ਕਰੀਏ ਚੀਜ਼ਾਂ ਨੂੰ। ਬੇਸ਼ੱਕ ਲੀਡ ਯਾਰ ਸਾਰੀ ਐਨਜੀਓਸ ਨੂੰ ਦੇ ਦਿਓ, ਪੋਲੀਟੀਕਲ ਪਾਰਟੀਆਂ ਨੂੰ ਬਾਹਰ ਕਰ ਦਿਓ, ਪੋਲੀਟੀਕਲ ਆਪਣੀ ਆਪਣੀ ਆਈਡੀਓਲੋਜੀ ਬਾਹਰ ਰੱਖ ਦਿਓ, ਬੇਸ਼ੱਕ ਸਾਰੀ ਦੀ ਸਾਰੀ ਲੀਡ ਐਨਜੀਓਸ ਨੂੰ ਦੇ ਦਿਓ। ਅਸੀਂ ਸੈਕਿੰਡ ਲਾਈਨ ਦੇ ਵਿੱਚ ਲੱਗ ਜਾਂਦੇ, ਥਰਡ 'ਚ ਲੱਗ ਜਾਂਦੇ, ਫੋਰਥ 'ਚ ਲੱਗ ਜਾਂਦੇ, ਜਿੱਥੇ ਤੁਸੀਂ ਸਾਨੂੰ ਆਖੋਗੇ। ਪਰ ਘੱਟੋ ਘੱਟ ਜਿਹੜੀਆਂ ਐਨਜੀਓਸ ਨੇ, ਤੁਹਾਡੇ ਤੋਂ ਸਾਨੂੰ ਇਹ ਆਸ ਤੇ ਰਵੇ ਨਾ ਵੀ ਤੁਸੀਂ ਤੇ ਇਕੱਠੇ ਹੋਵੋਗੇ, ਤੁਸੀਂ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਵੋਗੇ। ਤੁਹਾਡਾ ਤੇ ਮਕਸਦ ਅਲੱਗ-ਅਲੱਗ ਨੇ ਨਾ, ਪੋਲੀਟੀਕਲ ਪਾਰਟੀਆਂ ਦਾ ਮਕਸਦ ਅਲੱਗ-ਅਲੱਗ ਹੋ ਸਕਦਾ, ਕੰਮ ਕਰਨ ਦਾ ਤਰੀਕਾ ਅਲੱਗ ਹੋ ਸਕਦਾ, ਤੁਹਾਡੀ ਤੇ ਮੰਜ਼ਿਲ ਵੀ ਇੱਕ ਆ, ਰਿਕੁਆਇਰਮੈਂਟਸ ਵੀ ਇੱਕ ਆ, ਤਰੀਕਾਕਾਰ ਵੀ ਇੱਕ ਆ। ਸੋ ਘੱਟੋ ਘੱਟ ਤੁਸੀਂ ਤੇ ਇੱਕ ਪਲੇਟਫਾਰਮ ਦੇ ਉੱਤੇ ਆਓ। ਖਾਲਸਾ ਏਡ ਆਈ ਆ, ਦੂਸਰਿਆਂ ਨੂੰ ਅਸੀਂ ਜੇ ਉਦੋਂ ਤੱਕ ਨਹੀਂ ਅਜੇ ਸੁਨੇਹਾ ਪਹੁੰਚਿਆ, ਗਲੋਬਲ ਸਿੱਖ ਵਾਲੇ ਨੇ, ਹੇਮਕੁੰਟ ਵਾਲੇ ਨੇ, ਹੋਰ ਵੀ ਕਈ ਨੇ, ਉਹਨਾਂ ਤੱਕ ਅਸੀਂ ਪਹੁੰਚਾਂਗੇ, ਜਾਵਾਂਗੇ ਉਹਨਾਂ ਕੋਲ ਸੁਨੇਹਾ ਲੈ ਕੇ ਵੀ ਪੰਜਾਬ ਨੂੰ ਇਸ ਮੁਸੀਬਤ ਦੀ ਘੜੀ ਚੋਂ ਇਕੱਠੇ ਹੋ ਕੇ ਬਾਹਰ ਕੱਢੀਏ। ਉਹਦੇ ਲਈ ਤਰਤੀਬ ਇਹੋ ਹੀ ਹੋਣੀ ਆ, ਹਾਲ ਦੀ ਘੜੀ ਸਾਨੂੰ ਹਰ ਚੀਜ਼ ਨੂੰ ਹਾਲਟ ਕਰਨਾ ਪੈਣਾ। ਹਾਲਟ ਦੀ ਮਤਲਬ।